ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਯਾਦ ਕਰਾ ਦੇਵਾਂ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਬਹੁਤ ਹੀ ਮਨੋਰੰਜਨ, ਦਿਲਚਸਪ ਅਤੇ ਜ਼ਿੰਦਗੀ ਨੂੰ ਸੁਖਾਲੀਆਂ ਬਣਾਉਣ ਵਾਲੀਆਂ ਕਹਾਣੀਆਂ ਮਿਲਦੀਆਂ ਰਹਿਣਗੀਆਂ, ਨਵੀਆਂ ਗੱਲਾਂ, ਨਵੇਂ ਰਾਹ, ਨਵੇਂ ਅੰਦਾਜ਼ ਵਿੱਚ। ਧੰਨਵਾਦ ਜੀ। ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ। ਅੱਜ ਕੱਲ੍ਹ ਅਸੀਂ ਦੁਨੀਆ ਦੀ ਭੱਜ ਦੌੜ ਵਿੱਚ ਪਰਮਾਤਮਾ ਨੂੰ ਭੁੱਲ ਗਏ ਹਾਂ। ਹਰ ਸਮੇਂ ਪੈਸੇ ਪਿੱਛੇ ਭੱਜਦੇ ਰਹਿੰਦੇ ਹਾਂ ਅਤੇ ਸੋਚਦੇ ਹਾਂ ਕਿ ਇੰਨੀ ਭੱਜ ਦੌੜ ਦੇ ਬਾਵਜੂਦ ਵੀ ਸਾਡੇ ਹੱਥ ਕੁਝ ਨਹੀਂ ਆਉਂਦਾ ਅਤੇ ਨਿਰਾਸ਼ ਹੋ ਜਾਂਦੇ ਹਾਂ। ਉਸ ਪਰਮਾਤਮਾ ਤੋਂ ਦੂਰ ਚਲੇ ਜਾਂਦੇ ਹਾਂ ਅਤੇ ਦੁਨਿਆਵੀ ਭਟਕਣਾਵਾਂ ਵਿੱਚ ਗੁਆਚ ਜਾਂਦੇ ਹਨ। ਮਨੁੱਖ ਦੇ ਜਨਮ ਤੋਂ ਲੈ ਕੇ ਮਰਨ ਤੱਕ ਪਰਮਾਤਮਾ ਨੇ ਉਸ ਦੀ ਕਿਸਮਤ ਲਿਖੀ ਹੋਈ ਹੈ। ਅੱਜ ਅਸੀਂ ਤੁਹਾਨੂੰ ਇਸ ਕਹਾਣੀ ਵਿੱਚ ਇਹੀ ਦੱਸਣ ਜਾ ਰਹੇ ਹਾਂ, ਜਿਸ ਦੇ ਸੁਣਨ ਤੋਂ ਬਾਅਦ ਤੁਹਾਨੂੰ ਪਰਮਾਤਮਾ ਦੀ ਰਹਿਮਤ ਦਾ ਪਤਾ ਲੱਗ ਜਾਵੇਗਾ ਅਤੇ ਤੁਸੀਂ ਕਦੇ ਵੀ ਉਸ ਪਰਮਾਤਮਾ ਦੀ ਰਹਿਮਤ ਤੋਂ ਨਿਰਾਸ਼ ਨਹੀਂ ਹੋਵੋਗੇ। ਇੱਕ ਰਾਜਾ ਆਪਣੀ ਇੱਕ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ। ਇੱਕ ਵਾਰ ਦੂਜੀਆਂ ਪਤਨੀਆਂ ਨੇ ਪੁੱਛਿਆ ਕਿ ਤੁਸੀਂ ਆਪਣੀ ਇੱਕ ਪਤਨੀ ਨੂੰ ਹੀ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋ, ਹਾਲਾਂਕਿ ਅਸੀਂ ਉਹਨਾਂ ਤੋਂ ਜ਼ਿਆਦਾ ਸੁੰਦਰ ਹਾਂ, ਸਮਝਦਾਰ ਹਾਂ, ਬੁੱਧੀਮਾਨ ਹਾਂ। ਆਖਰ ਉਸ ਵਿੱਚ ਕਿਹੜੀ ਇਹੋ ਜਿਹੀ ਖਾਸ ਗੱਲ ਹੈ ਜੋ ਸਾਡੇ ਵਿੱਚ ਨਹੀਂ? ਉਸ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੀ ਨਜ਼ਰ ਆਉਂਦਾ ਹੈ ਜੋ ਸਾਡੇ ਵਿੱਚ ਨਜ਼ਰ ਨਹੀਂ ਆਉਂਦਾ ਤੇ ਤੁਹਾਡੀ ਨਜ਼ਰ ਹਮੇਸ਼ਾ ਉਸ 'ਤੇ ਹੀ ਰੁਕਦੀ ਹੈ? ਆਖਿਰ ਕੀ ਵਜ੍ਹਾ ਹੈ? ਬਾਦਸ਼ਾਹ ਨੇ ਕਿਹਾ, ਕਿਸੇ ਦਿਨ ਮੈਂ ਤੁਹਾਡੇ ਇਸ ਸਵਾਲ ਦਾ ਜਵਾਬ ਜ਼ਰੂਰ ਦਿਆਂਗਾ। ਇਹ ਗੱਲ ਆਈ ਗਈ ਹੋ ਗਈ ਤੇ ਉਸ ਦੀਆਂ ਪਤਨੀਆਂ ਵੀ ਇਸ ਗੱਲ ਨੂੰ ਭੁੱਲ ਗਈਆਂ। ਇੱਕ ਦਿਨ ਬਾਦਸ਼ਾਹ ਨੇ ਆਪਣੀਆਂ ਸਾਰੀਆਂ ਪਤਨੀਆਂ ਨੂੰ ਆਪਣੇ ਕੋਲ ਸੱਦਿਆ ਤੇ ਕਿਹਾ, ਅੱਜ ਮੈਂ ਬਹੁਤ ਚੰਗੇ ਮੂਡ ਵਿੱਚ ਹਾਂ, ਇਸ ਲਈ ਮੈਂ ਚਾਹੁੰਦਾ ਹਾਂ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਇਨਾਮ ਦੇਵਾਂ ਜਿਸ ਬਾਰੇ ਤੁਸੀਂ ਸੋਚਿਆ ਵੀ ਨਾ ਹੋਵੇ। ਬਾਦਸ਼ਾਹ ਦੀ ਇਹ ਗੱਲ ਸੁਣ ਕੇ ਸਾਰੀਆਂ ਪਤਨੀਆਂ ਖੁਸ਼ ਹੋ ਗਈਆਂ। ਬਾਦਸ਼ਾਹ ਨੇ ਸ਼ਾਹੀ ਖਜ਼ਾਨਾ ਖੋਲ੍ਹਿਆ। ਬਾਦਸ਼ਾਹ ਨੇ ਸਾਰਿਆਂ ਨੂੰ ਸੱਦ ਕੇ ਕਿਹਾ ਕਿ ਇਸ ਖਜ਼ਾਨੇ ਵਿੱਚ ਜੋ ਵੀ ਚੀਜ਼ਾਂ ਪਈਆਂ ਹਨ, ਉਹਨਾਂ ਚੀਜ਼ਾਂ ਵਿੱਚ ਜਿਹੜੀ ਚੀਜ਼ 'ਤੇ ਜੋ ਵੀ ਹੱਥ ਰੱਖੇਗਾ, ਉਹ ਚੀਜ਼ਾਂ ਉਸ ਨੂੰ ਇਨਾਮ ਵਜੋਂ ਦਿੱਤੀਆਂ ਜਾਣਗੀਆਂ। ਇਸ ਲਈ ਮੈਂ ਜਦੋਂ ਵੀ ਇਸ਼ਾਰਾ ਕਰਾਂ, ਤੁਸੀਂ ਸਾਰਿਆਂ ਨੇ ਭੱਜ ਕੇ ਉਹਨਾਂ ਚੀਜ਼ਾਂ ਉੱਤੇ ਹੱਥ ਰੱਖ ਲੈਣਾ ਹੈ। ਬਾਦਸ਼ਾਹ ਦੀਆਂ ਪਤਨੀਆਂ ਤਿਆਰ ਹੋ ਗਈਆਂ ਤੇ ਆਪਣੀਆਂ ਆਪਣੀਆਂ ਪਸੰਦ ਦੀਆਂ ਚੀਜ਼ਾਂ 'ਤੇ ਨਿਗਾਹ ਟਿਕਾ ਲਈ। ਕਿਸੇ ਨੇ ਹੀਰਿਆਂ ਦੇ ਉੱਤੇ, ਕਿਸੇ ਨੇ ਸੋਨਿਆਂ 'ਤੇ ਤੇ ਕਿਸੇ ਨੇ ਹਾਰਾਂ ਦੇ।
ਜਦੋਂ ਬਾਦਸ਼ਾਹ ਨੇ ਇਸ਼ਾਰਾ ਕੀਤਾ ਤਾਂ ਸਾਰੀਆਂ ਪਤਨੀਆਂ ਨੇ ਦੌੜ ਕੇ ਆਪਣੀਆਂ ਆਪਣੀਆਂ ਪਸੰਦ ਦੀਆਂ ਚੀਜ਼ਾਂ ਉੱਤੇ ਹੱਥ ਰੱਖ ਲਿਆ। ਪਰ ਉਹ ਪਤਨੀ ਜਿਸ ਨੂੰ ਬਾਦਸ਼ਾਹ ਖਾਸ ਮੁਹੱਬਤ ਕਰਦਾ ਸੀ, ਉਹ ਆਪਣੀ ਜਗ੍ਹਾ ਤੇ ਉੱਥੇ ਹੀ ਖਲੋਤੀ ਰਹੀ। ਸਾਰੀਆਂ ਪਤਨੀਆਂ ਨੇ ਵੇਖਿਆ ਕਿ ਬਾਦਸ਼ਾਹ ਦੀ ਉਹ ਪਤਨੀ ਜਿਸ ਨੂੰ ਬਾਦਸ਼ਾਹ ਬਹੁਤ ਪਸੰਦ ਕਰਦਾ ਹੈ, ਉਹ ਉੱਥੇ ਖੜ੍ਹੀ ਹੈ। ਸਾਰੀਆਂ ਪਤਨੀਆਂ ਉਸ ਵੱਲ ਵੇਖ ਕੇ ਹੱਸਣ ਲੱਗੀਆਂ ਤੇ ਬਾਦਸ਼ਾਹ ਨੂੰ ਕਹਿਣ ਲੱਗੀਆਂ, ਬਾਦਸ਼ਾਹ ਸਲਾਮਤ, ਅਸੀਂ ਕਹਿੰਦੇ ਸੀ ਨਾ ਕਿ ਤੁਹਾਡੀ ਇਹ ਪਤਨੀ ਬਹੁਤ ਬੇਵਕੂਫ ਹੈ, ਨਾ ਸਮਝ ਹੈ, ਇਸ ਦੇ ਅੰਦਰ ਅਕਲ ਦੀ ਘਾਟ ਹੈ, ਤੇ ਅੱਜ ਇਸ ਦੀ ਅਕਲ ਦਾ ਪਰਦਾ ਖੁੱਲ੍ਹ ਕੇ ਸਾਹਮਣੇ ਆ ਗਿਆ, ਕਿਉਂਕਿ ਇਹ ਤਾਂ ਬਸ ਸੋਚਦੀ ਰਹੀ, ਪਰ ਇਸ ਦੇ ਪੱਲੇ ਹੁਣ ਕੁਝ ਨਹੀਂ ਆਵੇਗਾ। ਬਾਦਸ਼ਾਹ ਨੇ ਆਪਣੀ ਉਸ ਪਿਆਰੀ ਪਤਨੀ ਨੂੰ ਪੁੱਛਿਆ, ਤੂੰ ਕਿਸੇ ਵੀ ਚੀਜ਼ 'ਤੇ ਹੱਥ ਕਿਉਂ ਨਹੀਂ ਰੱਖਿਆ? ਤੈਨੂੰ ਕੁਛ ਨਹੀਂ ਚਾਹੀਦਾ? ਕਹਿਣ ਲੱਗੀ, ਬਾਦਸ਼ਾਹ ਸਲਾਮਤ, ਮੈਂ ਪੁੱਛਣਾ ਚਾਹੁੰਦੀ ਸੀ ਕਿ ਤੁਸੀਂ ਇਹੋ ਕਿਹਾ ਸੀ ਨਾ ਕਿ ਜਿਹੜੀ ਵੀ ਚੀਜ਼ 'ਤੇ ਹੱਥ ਰੱਖੋਗੇ ਉਹ ਤੁਹਾਡੀ ਹੋ ਜਾਏਗੀ? ਬਾਦਸ਼ਾਹ ਨੇ ਕਿਹਾ, ਮੈਂ ਇਹੀ ਗੱਲ ਕਹੀ ਸੀ, ਜਿਹੜੀ ਜਿਹੜੀ ਚੀਜ਼ ਉੱਤੇ ਜੋ ਜੋ ਹੱਥ ਰੱਖੇਗਾ ਉਹ ਚੀਜ਼ ਉਸ ਦੀ ਹੋ ਜਾਏਗੀ। ਉਸਨੇ ਬਾਦਸ਼ਾਹ ਦੀ ਇਹ ਗੱਲ ਸੁਣੀ ਤੇ ਅੱਗੇ ਆਈ ਤੇ ਬਾਦਸ਼ਾਹ ਦੇ ਮੋਢੇ 'ਤੇ ਹੱਥ ਰੱਖ ਲਿਆ ਤੇ ਕਹਿਣ ਲੱਗੀ, ਬਾਦਸ਼ਾਹ ਸਲਾਮਤ, ਜਦੋਂ ਤੁਸੀਂ ਮੇਰੇ ਹੋ ਗਏ ਤਾਂ ਸਾਰਾ ਖਜ਼ਾਨਾ ਮੇਰਾ ਹੋ ਗਿਆ। ਬਾਦਸ਼ਾਹ ਨੇ ਉਸ ਦੀ ਇਹ ਗੱਲ ਸੁਣੀ ਤੇ ਆਪਣੀਆਂ ਦੂਜੀਆਂ ਪਤਨੀਆਂ ਨੂੰ ਕਹਿਣ ਲੱਗਾ, ਵੇਖੋ ਇਸ ਦੀ ਅਕਲਮੰਦੀ ਤੇ ਇਸ ਦੇ ਪਿਆਰ ਦੀ ਵਜ੍ਹਾ, ਬਸ ਇਸੇ ਕਰਕੇ ਹੀ ਮੈਂ ਇਸ ਨੂੰ ਜ਼ਿਆਦਾ ਪਿਆਰ ਕਰਦਾ ਹਾਂ। ਜਦ ਇਸ ਨੇ ਮੈਨੂੰ ਹੀ ਪਾ ਲਿਆ, ਮੈਂ ਹੀ ਇਸ ਦਾ ਹੋ ਗਿਆ, ਤਾਂ ਬਾਕੀ ਬਾਕੀ ਤਾਂ ਸਾਰਾ ਕੁਝ ਇਸ ਦਾ ਆਪਣੇ ਆਪ ਹੋ ਜਾਏਗਾ, ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਸੋ ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਦ ਅਸੀਂ ਪਰਮਾਤਮਾ ਨੂੰ ਪਾ ਲੈਂਦੇ ਹਾਂ, ਉਸ ਦੇ ਪਿਆਰ ਵਿੱਚ ਰਹਿੰਦੇ ਹਾਂ, ਉਸ ਦੀ ਭਗਤੀ ਵਿੱਚ ਰਹਿੰਦੇ ਹਾਂ, ਉਸ ਦਾ ਨਾਮ ਸਿਮਰਨ ਕਰਦੇ ਹਾਂ, ਤਾਂ ਕੁਦਰਤ ਦੀਆਂ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਸਾਡੇ ਕਾਬੂ ਵਿੱਚ ਆ ਜਾਂਦੀਆਂ ਹਨ। ਸਾਨੂੰ ਕੁਛ ਵੀ ਮੰਗਣ ਦੀ ਜ਼ਰੂਰਤ ਨਹੀਂ ਰਹਿੰਦੀ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।